ਕੌਮਾਂ ਪਿੱਛੇ ਕੁਰਬਾਨੀਆਂ ਹੁੰਦੀਆਂ ਨੇ, ਤੇ ਜਿੰਨਾ ਕੌਮਾਂ ਦੇ ਬੰਦੇ ਦਲੇਰ ਹੁੰਦੇ, ਕੌਣ ਪੁੱਛਦਾ ਕਾਵਾਂ ਤੇ ਗਿੱਦੜਾਂ ਨੂੰ? ਬੰਦ ਪਿੰਜਰੇ ਦੇ ਵਿੱਚ ਸ਼ੇਰ ਹੁੰਦੇ, ਰੋੜੇ ਉਸ ਬੇਰੀ ਨੂੰ ਵੱਜ ਜਾਂਦੇ ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ। ਸੂਰ ਨੀ ਜੰਮ ਜੰਮ ਲਾਈ ਜਾਏ ਢੇਰ, ਭਾਵੇਂ ਆਖਰ ਸ਼ੇਰ ਦੇ ਬੱਚੇ ਹੀ ਸ਼ੇਰ ਹੁੰਦੇ। ਉਹ ਵਿੱਚ ਚੌਂਕੀ ਚਾਂਦਨੀ ਲੱਖਾਂ ਪਹਿਰੇ ਲਾਏ, ਵਿੱਚ ਚੌਂਕੀ ਚਾਂਦਨੀ ਲੱਖਾਂ ਪਹਿਰੇ ਲਾਏ। ਜੀਵਨ ਸਿੰਘ ਦਿੱਲੀਓਂ ਚੁੱਕ ਸੀਸ ਲਿਆਏ, ਮਜ਼ਬੀ ਸਿੰਘ ਦਿੱਲੀਓਂ ਚੁੱਕ ਸੀਸ ਲਿਆਏ।
ਵਾਹ,
ਸਾਨੂੰ ਦਸਵੀਂ ਪਿਤਾ ਜੀ ਆਖੇ ਰੰਗਰੇਟਾਂ, ਸਾਨੂੰ ਮਿਲੀ ਥਾਪਣਾ ਸਤਿਗੁਰੂ ਕਾ ਬੇਟਾ। ਸੰਗਰੂ ਰੀ ਗੰਗਰੀ ਤੇ ਗੁਰਾ ਜੀ ਆਖੇ ਰੰਗਰੇਟਾਂ, ਸਾਨੂੰ ਮਿਲੀ ਥਾਪਣਾ ਸਤਿਗੁਰੂ ਕਾ ਬੇਟਾ। ਓਏ ਅਸੀਂ ਅਣਖੀ ਉਹਦੇ ਤਾਈਓ ਜੰਗ ਵਿੱਚ ਆਏ, ਅਸੀਂ ਅਣਖੀ ਉਹਦੇ ਤਾਈਓ ਜੰਗ ਵਿੱਚ ਆਏ। ਜੀਵਨ ਸਿੰਘ ਦਿੱਲੀਓਂ ਚੁੱਕ ਸੀਸ ਲਿਆਏ, ਮਜ਼ਬੀ ਸਿੰਘ ਦਿੱਲੀਓਂ ਚੁੱਕ ਸੀਸ ਲਿਆਏ। ਬਾਬਾ ਸਾਹਿਬ ਅੰਬੇਡਕਰ ਦਿੱਤੀ ਕੁਰਬਾਨੀ, ਗਿਆ ਵਾਰ ਕੌਮ ਲਈ ਆਪਣੀ ਜ਼ਿੰਦਗਾਨੀ। ਬਾਬਾ ਸਾਹਿਬ ਅੰਬੇਡਕਰ ਦਿੱਤੀ ਕੁਰਬਾਨੀ, ਗਿਆ ਵਾਰ ਕੌਮ ਲਈ ਆਪਣੀ ਜ਼ਿੰਦਗਾਨੀ। ਉਹ ਪ੍ਰਭੂ ਵਾਲਮੀਕੀ ਦੇ ਸਨ ਉਹਨੂੰ ਸਾਏ, ਪ੍ਰਭੂ ਵਾਲਮੀਕੀ ਦੇ ਸਨ ਉਹਨੂੰ ਸਾਏ। ਮਜ਼ਬੀ ਸਿੰਘ ਦਿੱਲੀਓਂ ਚੁੱਕ ਸੀਸ ਲਿਆਏ, ਭਾਈ ਜੈਤਾ ਸਿੰਘ ਜੀ ਚੁੱਕ ਸੀਸ ਲਿਆਏ, ਚੁੱਕ ਸੀਸ ਲਿਆਏ।
ਬਹੁਤ ਵਧੀਆ, ਬਹੁਤ ਵਧੀਆ। ਇਹ ਅ, ਤੁਸੀਂ ਫਿਰੋਜ਼ਪੁਰ ਹੀ ਰਹਿੰਦੇ ਹੋ?
ਹਾਂਜੀ ਹਾਂਜੀ।
ਅੱਛਾ, ਕਿੱਥੇ ਰਹਿੰਦੇ ਹੋ ਫਿਰੋਜ਼ਪੁਰ?
ਅਸੀਂ ਬਗਦਾਦੀ ਗੇਟ ਰਹਿੰਦੇ ਜੀ, ਜੱਸਾ ਸਿੰਘ ਰਾਮਗੜੀਆ ਗੇਟ ਜੀ।
ਅੱਛਾ, ਜੱਸਾ ਸਿੰਘ ਰਾਮਗੜੀਆ ਬਗਦਾਦੀ ਗੇਟ ਹੈ।
ਹਾਂਜੀ ਹਾਂਜੀ।
ਅੱਛਾ, ਜੱਸਾ ਸਿੰਘ ਰਾਮਗੜੀਆ ਗੇਟ ਹੈ ਨਾ।
ਹਾਂਜੀ ਹਾਂਜੀ।
ਤੁਹਾਡਾ ਨੰਬਰ ਕਿੰਨਾ?
ਬਾਹਠ ਅੱਠ ਸੌ ਪੰਜ ਜੀ, ਉੱਨੀ ਦੋ ਸੌ ਸਤਾਸੀ।
ਬਾਹਠ ਅੱਠ ਸੌ ਪੰਜ ਉੱਨੀ ਦੋ ਸੌ ਸਤਾਸੀ। ਮੈਂ ਨੰਬਰ ਤਾਂ ਬੋਲਿਆ, ਕਈ ਵਾਰੀ ਕੀ ਹੁੰਦਾ ਵੀਡੀਓ ਪਾ ਦਈਦੀ ਹੈ ਨਾ, ਨੰਬਰ ਨਹੀਂ ਹੁੰਦਾ।
ਜੀ ਜੀ।
ਕਈ ਵਾਰੀ ਕਿਸੇ ਨੂੰ ਵਧੀਆ ਲੱਗਦਾ ਜਾਂ ਕੋਈ ਤੁਹਾਨੂੰ ਐਡਵਾਈਸ ਦੇਣਾ ਚਾਹੁੰਦਾ, ਕੋਈ ਗਲਤੀ ਦੱਸਣਾ ਚਾਹੁੰਦਾ, ਕੋਈ ਗੁਣ ਦੱਸਣਾ ਚਾਹੁੰਦਾ, ਕਈ ਐਪਰੀਸ਼ੀਏਟ ਹੈ ਨਾ ਤੁਹਾਨੂੰ ਕਰਨਾ ਚਾਹੁੰਦਾ, ਤੇ ਨੰਬਰ ਤਾਂ ਬੋਲਿਆ ਵਿੱਚ।
ਠੀਕ ਹੈ ਸਰ। ਜੀ ਜੀ। ਠੀਕ ਸਰ। ਮਿਹਰਬਾਨੀ ਜੀ।
ਤੇ ਮੈਨੂੰ ਮੈਂ ਤੁਹਾਨੂੰ ਰਾਹ 'ਚ ਸੁਣ ਰਿਹਾ ਸੀ, ਤੁਸੀਂ ਗੁਣ ਗਾ ਰਹੇ ਸੀਗੇ ਤੇ ਤਾਂ ਨਾ ਤੁਹਾਨੂੰ ਵੀ ਹਾਂ ਰਿਹਾ ਨਹੀਂ ਜਾਂਦਾ, ਤੁਸੀਂ ਵੀ ਮੈਨੂੰ ਪੁੱਛ ਰਹੇ ਸੀਗੇ, ਤੁਹਾਨੂੰ ਪਤਾ ਲੱਗ ਗਿਆ ਸੀ ਨਾ ਮੇਰੀ ਕਾਲ ਆਈ ਤੋਂ।
ਰਿਹਾ ਨਹੀਂ ਜਾਂਦਾ ਜੀ। ਹਾਂਜੀ ਹਾਂਜੀ।
ਤੇ ਚਲੋ ਬਾਬਾ ਜੀ ਮਿਹਰ ਕਰਨ, ਬਹੁਤ ਵਧੀਆ ਗਾਉਂਦੇ ਹੋ।
ਖੁਸ਼ੀ ਮਿਲਦੀ ਹੈ ਜੀ ਆਪਣੇ ਵਰਗੇ ਕਲਾਕਾਰ ਨੂੰ ਮਿਲ ਕੇ ਨਾ, ਬਹੁਤ ਖੁਸ਼ੀ।